ਕਹਿੰਦੇ ਜੀ ਤੁਹਾਡੇ ਸੁਣਿਆਗਾ ਦੇਸੀ ਘਿਓ ਦੇ ਪਰੌਂਠੇ ਬੜੇ ਮਸ਼ਹੂਰ ਨੇ।
ਬਿਲਕੁਲ ਜੀ।
ਕੀ ਚੱਕਰ ਕੀ ਹੈ?
ਆਪਾਂ ਜੇ ਕਿਸੇ ਨੇ ਖਾਣਾ ਹੋਵੇ ਤਾਂ ਦੇਸੀ ਘਿਓ ਦਾ ਵੀ ਪਰਾਂਠਾ ਹੈਗਾ ਅਵੇਲੇਬਲ ਆਪਣੇ ਕੋਲੇ, ਤੇ ਸਿੰਪਲ ਵੀ ਹੈਗਾ।
ਓਕੇ।
ਤਾਂ ਕਿ ਹਰ ਇੱਕ ਤਰ੍ਹਾਂ ਦਾ ਕਸਟਮਰ ਆਉਂਦਾ ਹੈ ਨਾ।
ਹਾਂ।
ਅਗਲਾ ਕੋਈ ਨਹੀਂ ਅਫੋਰਡ ਕਰਦਾ।
ਬਾਈ ਮੈਂ ਸੁਣਿਆ ਕਹਿੰਦਾ ਵੀ ਜਿਹੜੇ ਸੰਗਰੂਰ ਦੇ ਲਾਗੇ ਲਾਗੇ ਸ਼ਹਿਰ ਵਾਲੇ ਨੇ, ਉਹ ਕਹਿੰਦੇ ਇਹਨਾਂ ਕੋਲ ਇੱਕ ਤਾਂ ਹੋ ਗਈ ਆਪਣੀ ਕੜ੍ਹੀ ਹੋ ਗਈ ਜੀ।
ਜੀ। ਕੋਈ ਵੀ ਸਬਜ਼ੀ ਲਾ ਲਓ।
ਕੋਈ ਵੀ ਸਬਜ਼ੀ।
ਹਾਂ, ਦਾਲ ਹੋ ਗਈ।
ਦਾਲ ਹੋ ਗਈ, ਸੈਲਡ ਹੋ ਗਿਆ, ਚਾਰ ਰੋਟੀਆਂ, ਹਨਾ ਜੀ?
ਹਾਂਜੀ, ਚਾਰ ਰੋਟੀਆਂ।
ਇਹ
ਨਾਈਸ ਹੈ, ਅਸੀਂ ਜਲੰਧਰ ਤੋਂ ਆਏ ਹਾਂ। ਕੋਲ ਚਾਹ ਪੀਤੀ ਹੈ, ਚਾਹ ਵੀ ਬਹੁਤ ਟੇਸਟੀ, ਬਹੁਤ ਵਧੀਆ। ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ ਬਸ।
ਬਾਈ ਹੋਰ ਜਲੰਧਰ ਤੋਂ ਆਇਆ, ਥੋੜਾ ਜਾਣਾ ਸੀਗਾ ਤੇ ਵਧੀਆ ਲੱਗਿਆ ਵੀਰੇ ਖਾਣਾ ਪੀਣਾ?
ਬਹੁਤ ਵਧੀਆ, ਬਹੁਤ ਵਧੀਆ। ਦੂਜੀ ਵਾਰੀ ਆਏ ਹਾਂ।
ਦੂਜੀ ਵਾਰ।
ਜੋ ਘਰ ਦਾ ਸਵਾਦ ਹੁੰਦਾ ਖਾਣੇ ਦਾ ਮੇਨ ਵੀ ਉਹ ਖਾਣੇ ਦਾ।
ਮੇਨ।
13 ਪਰੌਂਠਿਆਂ ਦਾ ਆਰਡਰ ਦਿੱਤਾ ਸੀਗਾ। ਉਹ ਵੀ ਸਾਡੇ ਰਿਸ਼ਤੇਦਾਰ ਆਏ, ਉਹਨਾਂ ਨੂੰ ਪਹਿਲਾਂ ਖਾਧੇ ਹੋਣੇ, ਕਹਿੰਦੇ ਜੀ ਮੰਗਾ ਕੇ ਉੱਥੋਂ ਦਿਓ। ਅਗਲੇ ਨੂੰ ਪਸੰਦ ਆਏ। ਆਪਾਂ ਬਾਈ ਨੂੰ ਕਿਹਾ, ਬਾਈ ਨੇ ਪੈਕ ਕਰਕੇ ਤੋਰ ਤੇ।
ਉਹ ਜੀ ਖਾਣ ਪੀਣ ਦਾ ਸਮਾਨ ਦੇਖ ਕੇ ਤੁਹਾਡੇ ਮੂੰਹ 'ਚ ਵਿੱਚ ਆ ਗਿਆ ਹੋਊਗਾ ਪਾਣੀ। ਤੇ ਆਪਣੇ ਪੰਜਾਬੀ ਜੋੜੇ ਨੇ ਕੰਮ ਸ਼ੁਰੂ ਕੀਤਾ ਹੈ ਸੰਗਰੂਰ ਸ਼ਹਿਰ 'ਚ, ਹਨਾ ਜੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਕਹਿ ਦਿੰਦੇ ਹੁੰਦੇ ਹਾਂ ਕਿ ਆਪਣੇ ਪੰਜਾਬੀ ਕੰਮ ਨਹੀਂ ਕਰਦੇ, ਪੰਜਾਬੀ ਕੰਮ ਨਹੀਂ ਕਰਦੇ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਖੜੇ ਆ, ਨਵਾਂ ਕੰਮ ਸ਼ੁਰੂ ਕੀਤਾ ਤੇ ਚੀਜ਼ਾਂ ਤੁਸੀਂ ਸੁਣ ਕੇ ਵੀ ਹੈਰਾਨ ਰਹਿ ਜਾਓਗੇ। ਪਹਿਲਾਂ ਤਾਂ ਖਾਣੇ ਪੀਣੇ ਦੀ ਗੱਲ ਕਰ ਰਹੇ ਲੈ ਕੇ ਦੋਨੋਂ ਪਲੇਟਾਂ ਚੈੱਕ ਕਰਾ ਦੇ ਵੀਰੇ, ਸਿਰਫ 99 ਰੁਪਏ ਲੈ ਕੇ ਆ ਜਾਣਾ ਆਪਣੇ ਕੋਲ, ਹਨਾ?
ਹਾਂਜੀ।
99 ਦੇ ਵਿੱਚ ਆਹ ਥਾਲੀ ਤੁਹਾਡੇ ਸਾਹਮਣੇ ਹੈ। ਜੇ ਆਪਾਂ ਚੀਜ਼ਾਂ ਦੀ ਗੱਲ ਕਰੀਏ, ਬਹੁਤ ਕੁਝ ਹੈਗਾ। ਦੋ ਤਰ੍ਹਾਂ ਦੀ ਥਾਲੀ ਇਹਨਾਂ ਦੀ ਫੇਮਸ ਹੈਗੀ ਸੰਗਰੂਰ ਦੇ ਵਿੱਚ ਪੂਰੀ। ਇੱਕ ਵਾਰੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਤੇ ਐਡਰੈਸ ਸਮਝਾ ਦਿੰਦਾ। ਰਾਈਸ ਬੂਮਰ ਦੇ ਨਾਮ ਤੇ, ਹਨਾ ਜੀ?
ਰਾਈਸ ਬੂਮਰ।
ਬੂਮਰ ਦੇ ਨਾਮ ਤੇ। ਇੱਕ ਵਾਰੀ ਬਾਹਰੋਂ ਚੱਕਰ, ਇੱਕ ਵਾਰੀ ਰੋਡ ਆ, ਇੱਕ ਵਾਰੀ ਨਾਨਕ ਵਾਲਾ ਚੌਂਕ ਵੀ ਦਿਖਾ ਦੇ ਇੱਕ ਵਾਰੀ। ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਨੇ ਨਾ, ਇਹ ਜਦੋਂ ਸੰਗਰੂਰ ਤੋਂ ਨਾਨਕ ਵਾਲਾ ਚੌਂਕ ਹੈਗਾ, ਇਹਦੇ ਬਿਲਕੁਲ ਹੀ ਕਾਰਨਰ ਤੇ ਦੋ ਤਿੰਨ ਦੁਕਾਨਾਂ ਛੱਡ ਕੇ ਤੁਸੀਂ ਬੋਰਡ ਚੈੱਕ ਕਰ ਲਓਗੇ। ਤੇ ਪਹਿਲਾਂ ਤਾਂ ਜੀ welcome ਆ ਆਪਣੇ ਚੈਨਲ ਤੇ, PB13 production ਤੇ, ਠੀਕ ਹੈ ਜੀ।
ਤੁਹਾਨੂੰ ਵੀ welcome.
ਕੀ ਕਰਕੇ ਮੰਨੋਗੇ ਪਹਿਲਾਂ ਮੈਨੂੰ ਇਹ ਦੱਸੋ, 99 ਦੇ ਵਿੱਚ ਇੰਨਾ ਕੁਛ ਹੈ?
ਬਿਲਕੁਲ ਜੀ, ਬਿਲਕੁਲ।
ਇਹ ਤਾਂ ਫਿਰ ਘਾਟਾ ਪੈਣ ਵਾਲਾ ਕੰਮ ਆ।
ਨਹੀਂ ਨਹੀਂ, ਕੋਈ ਘਾਟਾ
ਘਾਟਾ ਵੀ ਨਹੀਂ ਪੈਂਦਾ, ਬਚਦੇ ਹਰ ਇੱਕ ਚੀਜ਼ ਚੋਂ ਪੈਸੇ ਬਚਣੇ ਹੀ ਹੈ ਜੀ, ਪਰ ਐ ਵੀ ਥੋੜੇ ਆਪਾਂ ਘੱਟ ਬਚਾ ਲਓ।
ਠੀਕ ਹੈ।
ਹਨਾ?
ਤੇ ਇੱਕ ਚੀਜ਼ ਦੇਖੋ ਯਾਰ, ਮਤਲਬ ਸਾਦਗੀ ਜ਼ਿੰਦਗੀ ਕਹਿੰਦਾ, ਸਾਦਾ ਜਿਹਾ ਖਾਣਾ ਪੀਣਾ। ਇੱਥੇ ਕਸਟਮਰ ਵੀ ਬੈਠੇ ਨੇ ਕਿ ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਜੀ ਗੱਲ ਕਰੀਏ ਵੀ ਜਿਹੜਾ ਆਪਣਾ 99 ਦੀ ਥਾਲੀ ਜਿਹੜੀ ਫੇਮਸ ਚੱਲ ਰਹੀ ਹੈ ਆਪਣੀ, ਉਹਦੇ ਵਿੱਚ ਚੀਜ਼ਾਂ ਚੈੱਕ ਕਰਾ ਦਿਓ। ਇਹਦੇ ਵਿੱਚ ਆਪਣੇ ਕੀ ਕੀ ਕੁਛ ਇਨਕਲੂਡ ਹੋਊਗਾ ਜੀ? ਹੋ ਗਈ ਆਪਣੀ ਕੜ੍ਹੀ ਹੋ ਗਈ ਜੀ।
ਕੋਈ ਵੀ ਸਬਜ਼ੀ ਲਾ ਲਓ।
ਕੋਈ ਵੀ ਸਬਜ਼ੀ।
ਹਾਂ, ਦਾਲ ਹੋ ਗਈ।
ਦਾਲ ਹੋ ਗਈ, ਸੈਲਡ ਹੋ ਗਿਆ, ਚਾਰ ਰੋਟੀਆਂ, ਹਨਾ ਜੀ?
ਹਾਂਜੀ, ਚਾਰ ਰੋਟੀਆਂ।
ਇਹ 99 ਦੀ ਆ।
ਇਹ 99।
ਤੇ ਤੁਸੀਂ ਥੋੜਾ ਜਿਹਾ ਹੋਰ ਵਧੀਆ ਲੈਣਾ ਹੈ, ਇਹਦੇ ਵਿੱਚ ਆਪਣਾ ਪਨੀਰ ਐਡ ਹੋ ਗਿਆ ਜੀ, ਮਿਕਸ ਵੈਜ, ਸੈਲਡ ਤੇ ਚਾਵਲ ਤਾਂ ਹੈਗੇ ਨੇ।
ਪਨੀਰ ਹੋ ਗਿਆ ਜੀ, ਹਾਂਜੀ।
ਇਹ ਕਿੰਨੇ ਦੀ ਪੈਂਦੀ ਥਾਲੀ ਜੀ?
ਇਹ 120 ਦੀ।
120 ਰੁਪਏ ਦੀ।
ਹਾਂਜੀ।
ਕੱਲਾ ਇੱਥੇ ਤੱਕ ਸੀਮਤ ਨਹੀਂ ਹੈਗੇ। ਕਹਿੰਦੇ ਜੀ ਤੁਹਾਡੇ ਸੁਣਿਆਗਾ ਦੇਸੀ ਘਿਓ ਦੇ ਪਰੌਂਠੇ ਬੜੇ ਮਸ਼ਹੂਰ ਨੇ।
ਬਿਲਕੁਲ ਜੀ।
ਕੀ ਚੱਕਰ ਕੀ ਹੈ?
ਆਪਾਂ ਜੇ ਕਿਸੇ ਨੇ ਖਾਣਾ ਹੋਵੇ ਤਾਂ ਦੇਸੀ ਘਿਓ ਦਾ ਵੀ ਪਰਾਂਠਾ ਹੈਗਾ ਅਵੇਲੇਬਲ ਆਪਣੇ ਕੋਲੇ, ਤੇ ਸਿੰਪਲ ਵੀ ਹੈਗਾ।
ਓਕੇ।
ਤਾਂ ਕਿ ਹਰ ਇੱਕ ਤਰ੍ਹਾਂ ਦਾ ਕਸਟਮਰ ਆਉਂਦਾ ਹੈ ਨਾ।
ਹਾਂ।
ਅਗਲਾ ਤੁਸੀਂ ਨਹੀਂ ਅਫੋਰਡ ਕਰਦਾ।
ਬਾਈ, ਮੈਂ ਸੁਣਿਆ ਕਹਿੰਦਾ ਵੀ ਜਿਹੜੇ ਸੰਗਰੂਰ ਦੇ ਲਾਗੇ ਲਾਗੇ ਸ਼ਹਿਰ ਵਾਲੇ ਨੇ, ਉਹ ਕਹਿੰਦੇ ਇਹਨਾਂ ਕੋਲ ਆ ਜਾਂਦੇ ਆ ਦੇਸੀ ਘਿਓ ਦਾ ਪਰੌਂਠਾ ਖਾਣ, ਮਤਲਬ ਸਪੈਸ਼ਲ ਹੈ, ਵਧੀਆ। ਤੇ ਇਹ ਵੀ ਨਹੀਂ ਹੈ ਕੋਈ ਜ਼ਿਆਦਾ ਕੋਈ ਖਾਸ ਮਹਿੰਗਾ ਹੋਊਗਾ ਵੀਰੇ, 19-21 ਦੇ ਫਰਕ ਹੋਊਗਾ?
ਹਾਂਜੀ, ਸਿਰਫ 10 ਰੁਪਏ ਦਾ ਫਰਕ।
10 ਰੁਪਏ ਦਾ ਫਰਕ।
ਸਿਰਫ 10 ਰੁਪਏ ਦਾ।
10 ਰੁਪਏ ਦੇ ਫਰਕ ਦੇ ਨਾਲ ਦੇਸੀ ਘਿਓ ਦਾ ਪਰੌਂਠਾ ਵੀ ਖਾਓ। ਜਿਹੜੇ ਹੁਣ ਆਹ ਚੀਜ਼ਾਂ ਬਣੀਆਂ ਹੋਈਆਂ ਨੇਗੀਆਂ, ਦੇਖੋ, ਇਹ ਇੱਕ ਤਰ੍ਹਾਂ ਦਾ ਆਪਾਂ ਐਂ ਕਹਿ ਸਕਦੇ ਹਾਂ ਵੀ ਘਰ ਦੇ ਵਿੱਚ ਜੋ ਆਮ ਆਪਾਂ ਫੂਡ ਵਰਤਦੇ ਹਾਂ।
ਘਰ ਦੇ ਲੂਣ ਮਿਰਚ ਜਿਹੜਾ ਆਪਾਂ ਵਰਤਦੇ ਉਹੀ ਹੈ, ਕੋਈ ਮਸਾਲੇ ਨਹੀਂ ਐਡ ਕੀਤੇ ਹੋਏ।
ਸੰਗਰੂਰ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੋਊਗੀ, ਹੁਣ ਐ ਕਹਿਣਗੇ ਵੀ ਸਾਨੂੰ ਕੁਰੀਅਰ ਵਗੈਰਾ ਕਰਵਾ ਦਾਂਗੇ ਸੰਗਰੂਰ ਚ, ਕੱਲਾ ਸੰਗਰੂਰ ਚ?
ਸੰਗਰੂਰ 'ਚ।
ਕਰਵਾ ਦਾਂਗੇ ਨਾ?
ਹਾਂਜੀ ਹਾਂ,
ਕੋਈ ਚੱਕਰ ਨਹੀਂ।
ਜ਼ੋਮੈਟੋ ਤੇ ਵੀ ਪੈ ਰਿਹਾ ਆਪਣਾ, 2-4 ਦਿਨਾਂ 'ਚ ਜ਼ੋਮੈਟੋ ਤੇ।
ਅੱਛਾ, ਡਿਲੀਵਰੀ ਵੀ ਹੋ ਜੂਗੀ ਨਾ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ ਹੁਣ ਆਪਾਂ ਗੱਲ ਕਰ ਲੈਂਦੇ ਇਹਨਾਂ ਦੇ ਵਿੱਚ ਖਾਣ ਪੀਣ ਦੇ ਵਿੱਚ ਕੀ ਕੁਝ ਮਿਲੂਗਾ। ਦੇਖੋ, ਤੁਸੀਂ ਮੈਨੂੰ ਦੱਸਿਆ ਸੀਗਾ ਮੀਲ ਦੇ ਵਿੱਚ ਦਿਨ ਬਾਏ ਦਿਨ ਆਪਣੀ ਚੇਂਜ ਹੁੰਦੀ ਰਹਿੰਦੀ ਹੈ ਪਹਿਲਾਂ ਤਾਂ।
ਹਾਂਜੀ ਹਾਂ, 2-4 ਦਿਨ ਹਰ ਇੱਕ ਮਤਲਬ ਰੋਜ਼ ਕੁਛ ਨਾ ਕੁਛ ਦੋ ਚਾਰ ਸਬਜ਼ੀਆਂ ਚੇਂਜ ਹੁੰਦੀਆਂ ਨੇ।
ਜੇ ਹੁਣ ਤੁਸੀਂ ਐ ਸੋਚ ਰਹੇ ਹੋਗੇ ਕਿ ਇਕੱਲੀ ਥਾਲੀ ਜਾਂ ਪਰੌਂਠਾ ਮਸ਼ਹੂਰ ਹੈ, ਨਾ, ਇੱਥੇ ਤੁਹਾਨੂੰ ਬ੍ਰੇਕਫਾਸਟ, ਲੰਚ ਤੇ ਡਿਨਰ ਤਿੰਨੇ ਮਿਲ ਜਾਣਗੇ ਜੀ।
ਹਾਂਜੀ, ਤਿੰਨੇ।
ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਸਵੇਰੇ ਆਪਾਂ ਕਿੰਨੇ ਕੁ ਵਜੇ ਆ ਜਾਂਦੇ, ਕਿਉਂਕਿ ਨਾ ਆਪਣੇ ਸੰਗਰੂਰ ਦੇ ਵਿੱਚ ਬਹੁਤ ਸਾਰੇ ਆਫਿਸ ਹੈਗੇ ਨੇ ਜਿਨ੍ਹਾਂ ਦਾ ਵਿਚਾਰਿਆਂ ਦਾ ਟਾਈਮ ਮੰਨ ਕੇ ਚੱਲੋ ਕਈਆਂ ਤੋਂ 10 ਵਜੇ ਵਿਜ਼ਿਟ ਕਰਨਾ ਹੀ ਕਰਨਾ ਹੁੰਦਾ ਹੈ। ਉਹ ਕੁਛ ਕੁ ਉਰੇ ਰੈਂਟ ਤੇ ਵੀ ਰਹਿ ਰਹੇ ਨੇ, ਕੁਛ ਵੀ ਲਾ ਲਓ, ਉਹ ਕਹਿੰਦੇ ਨੇ ਵੀ ਚਲੋ ਇੱਥੇ ਸਹੀ ਰਵਾਂ। ਕਿੰਨੇ ਵਜੇ ਆਪਾਂ ਉਰੇ, ਕਿੰਨੇ ਵਜੇ ਐਗਜ਼ੈਕਟ ਆ ਪਹੁੰਚ ਜਾਂਦੇ ਆ?
ਆਪਾਂ 7 ਵਜੇ ਆ ਜਾਂਦੇ ਹਾਂ ਜੀ, ਪਰ ਆਪਣਾ ਪਰਾਂਠਾ ਜਿਹੜਾ 7:30 8 ਵਜੇ ਤੱਕ ਰੈਡੀ ਹੋ ਜਾਂਦਾ।
ਰੈਡੀ ਹੋ ਜਾਂਦਾ ਨਾ?
ਹਾਂਜੀ ਹਾਂ।
8 ਵਜੇ ਰੈਡੀ ਮਿਲਦਾ।
8 ਵਜੇ ਰੈਡੀ ਹੋ ਜਾਂਦਾ।
ਤੇ ਬ੍ਰੇਕਫਾਸਟ ਤਾਂ ਹੈਗੀ ਹੈਗਾ, ਬ੍ਰੇਕਫਾਸਟ ਦੇ ਵਿੱਚ ਪਰਾਂਠਾ ਜਾਂ ਹੋਰ ਮੀਲਸ ਵੀ ਹੋਣਗੀਆਂ।
ਹਾਂਜੀ, ਹਾਂ।
ਤੇ ਲੰਚ ਦੇ ਵਿੱਚ ਆਪਾਂ ਇਹ ਚੀਜ਼ ਦਿਖਾਈ ਤਾਂ ਹੈਗੀ ਹੈਗੀ ਹੈ, ਤੁਸੀਂ ਇਹ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਚੀਜ਼ਾਂ ਹੈਗੀਆਂ ਨੇ।
ਹੋਰ ਵੀ ਬਹੁਤ ਚੀਜ਼ਾਂ ਨੇ ਜੀ ਖਾਣੇ 'ਚ, ਹੋਰ ਐਡ ਹੁੰਦੀਆਂ ਰਹਿੰਦੀਆਂ ਨੇ ਸਬਜ਼ੀਆਂ, ਰੋਜ਼ ਅਲੱਗ-ਅਲੱਗ ਚੇਂਜ ਕਰਕੇ ਬਣਾਉਂਦੇ ਰਹਿੰਦੇ ਆ।
ਤੇ ਬਾਕੀ ਡਿਨਰ ਦੀ ਵੀ ਫੈਸਿਲਿਟੀ ਅਵੇਲੇਬਲ ਆ। ਕਿ ਆਪਾਂ ਕਸਟਮਰ ਦਾ ਜਾਣਾ ਜੀ, ਮੈਂ ਕਸਟਮਰ ਦਾ ਰਿਵਿਊ ਲੈ ਲੈਣਾ। ਤੇ ਸਰ, ਆਪਾਂ ਖਾਧਾ ਕੀ ਜਾਂਦਾ, ਦੱਸੋ ਮਾੜਾ ਜਿਹਾ ਇੱਕ ਵਾਰੀ।
ਅਸੀਂ ਥਾਲੀ ਖਾਧੀ ਆ, ਬਹੁਤ ਵਧੀਆ, ਨਾਈਸ ਹੈ। ਅਸੀਂ ਜਲੰਧਰ ਤੋਂ ਆਏ ਆ, ਹੁਣ ਚਾਹ ਪੀਤੀ ਹੈ, ਚਾਹ ਜਾਂਦੀ ਬਹੁਤ ਟੇਸਟੀ, ਬਹੁਤ ਵਧੀਆ। ਪ੍ਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ ਬਸ।
ਬਾਈ ਹੋਰ ਜਲੰਧਰ ਤੋਂ ਆਇਆ, ਥੋੜਾ ਜਾਣਾ ਸੀਗਾ। ਤੇ ਵਧੀਆ ਲੱਗਿਆ ਵੀਰੇ ਖਾਣਾ ਪੀਣਾ?
ਬਹੁਤ ਵਧੀਆ, ਬਹੁਤ ਵਧੀਆ। ਦੂਜੀ ਵਾਰੀ ਆਏ ਆ।
ਦੂਜੀ ਵਾਰ ਆਏ?
ਸੈਕਿੰਡ ਵਾਰ ਆਏ ਆ।
ਲੈ ਬਾਈ, ਬੰਦਾ ਤੁਸੀਂ ਐਂ ਲਾ ਲਓ ਸਾਹਿਬ, ਜੇ ਦੂਸਰੀ ਵਾਰ ਆਇਆ ਤਾਂ ਗੱਲਬਾਤ ਹੈਗੀ ਹੈ ਤਾਂ ਆਇਆ ਹਨਾ।
ਨਹੀਂ ਨਹੀਂ, ਬਹੁਤ ਵਧੀਆ।
ਲਓ ਬਾਈ, ਜੇ ਤੁਸੀਂ ਵੀ ਆਣਾ ਹੋਊਗਾ ਤਾਂ ਉਰੇ ਵਿਜ਼ਿਟ ਕਰਨਾ, ਕੋਈ ਚੱਕਰ ਨਹੀਂ। ਤੇ ਇਸ ਤੋਂ ਇਲਾਵਾ ਜੀ ਮੀਲਸ ਆਪਣਾ ਦਿਖਾਤੀਆਂ ਨੇ ਸਾਰੀਆਂ।
ਹਾਂਜੀ।
ਤੇ ਸੰਗਰੂਰ ਦੇ ਵਿੱਚ ਡਿਲੀਵਰੀ ਹੋ ਜੂ, ਕੋਈ ਚੱਕਰ ਨਹੀਂ?
ਕੋਈ ਚੱਕਰ।
ਬਾਕੀ ਜੇ ਉਰੇ ਵਿਜ਼ਿਟ ਕਰਨਾ ਤਾਂ ਵੀਰੇ ਇਹਨਾਂ ਦਾ ਐਡਰੈਸ ਨਾਨਕੇ ਵਾਲੇ ਚੌਂਕ ਤੋਂ ਉਰੇ ਹੈ। ਬਾਕੀ ਸਕਰੀਨ ਤੇ ਨੰਬਰ ਵੀ ਚੱਲ ਰਿਹਾ। ਕਈ ਵਾਰ ਨਾ ਜੇ ਤੁਸੀਂ ਕੋਈ ਸਪੈਸ਼ਲ ਮੀਲ ਤਿਆਰ ਕਰਾਣੀ ਹੁੰਦੀ ਹੈ ਜੀ, ਉਹ ਆਪਾਂ ਕਰ ਦਾਂਗੇ?
ਉਹ ਵੀ ਕਰ ਦਾਂਗੇ ਜੀ।
ਕਰ ਦਾਂਗੇ ਨਾ?
ਹਾਂਜੀ ਹਾਂ। ਕਾਲ ਕਰੋ, ਸਾਡਾ ਨੰਬਰ ਹੈਗਾ, ਕਾਲ ਕਰ ਦਿਓ, ਅਸੀਂ ਰੈਡੀ ਕਰਕੇ ਰੱਖ ਦਾਂਗੇ।
ਉਹ ਆਪਾਂ ਨੂੰ ਆਓ ਆਪਾਂ ਨੂੰ ਹਨਾ ਕਾਲ ਕਰਕੇ ਐਡਵਾਂਸ ਵਿੱਚ ਦੱਸ ਦੇਣਾ।
ਹਾਂਜੀ ਹਾਂ।
ਜੇ ਤੁਸੀਂ ਲੋਕਲ ਵੀ ਹੋ, ਕੋਈ ਦਿੱਕਤ ਨਹੀਂ, ਤੁਸੀਂ ਬਸ ਥੋੜਾ ਜਿਹਾ 5-10 ਮਿੰਟ ਪਹਿਲਾਂ ਦੱਸ ਦਿਓ, ਕਿਉਂਕਿ ਰੈਡੀ ਕਰਨ ਨੂੰ ਥੋੜਾ ਟਾਈਮ ਲੱਗੂਗਾ। ਬਾਕੀ ਸਰਦੀ ਹੋ ਰਹੀ ਹੈ, ਤੁਹਾਨੂੰ ਪਤਾ ਠੰਡਾ ਵੀ ਛੇਤੀ ਹੋ ਜਾਂਦਾ ਬਾਅਦ ਚ, ਪਰ ਗਰਮ ਗਰਮ ਖਾਣ ਦਾ ਸਵਾਦ ਵੀ ਆ ਜਾਊਗਾ ਨਾ ਜੀ।
ਹਾਂਜੀ ਹਾਂ।
ਬਾਕੀ ਇਹਨਾਂ ਦਾ ਚੱਲ ਰਹੀ ਸਕਰੀਨ ਤੇ ਨੰਬਰ, ਕਰ ਲਿਓ ਜੀ ਕੰਟੈਕਟ। ਆਪਣਾ ਬ੍ਰੇਕਫਾਸਟ, ਲੰਚ, ਡਿਨਰ ਤਿੰਨੋਂ। ਬਾਕੀ ਇੱਕ ਚੀਜ਼ ਹੋਰ ਦੱਸ ਦਿਓ ਜੀ, ਜਿਵੇਂ ਆਪਾਂ ਫੂਡ ਹੈਗਾ, ਇਹ ਆਪਾਂ ਅਗਲਾ ਕਈ ਵਾਰ ਡਿਮਾਂਡ ਹੁੰਦੀ ਹੈ, ਜਿਹੜੇ ਆਪਣੇ ਲੋਕਲ ਕਹਿੰਦੇ ਨੇ ਕਿ ਸਾਨੂੰ ਇਹ ਮੀਲਸ ਵੀ ਦੇਸੀ ਘਿਓ 'ਚ ਚਾਹੀਦੀਆਂ ਨੇਗੀਆਂ, ਵੀ ਆਪਾਂ ਉਹਨਾਂ ਦੀ ਪ੍ਰਾਇਓਰਟੀ ਤੇ ਆਪਾਂ ਤਿਆਰ ਕਰਕੇ ਦੇ ਸਕਦੇ ਹਾਂ?
ਹਾਂਜੀ ਹਾਂ, ਜੇ ਉਹ ਕਹਿਣਗੇ ਤਾਂ ਤਿਆਰ ਕਰਕੇ ਦੇ ਦਾਂਗੇ, ਸਪੈਸ਼ਲੀ ਤਿਆਰ ਹੋਣਗੀਆਂ ਫਿਰ।
ਮਤਲਬ ਹਾਂ ਤੁਸੀਂ ਸਿੰਪਲ ਆਪਣਾ ਕਈ ਵਾਰ ਕਹਿੰਦੇ ਨੇ ਕਿ ਅਸੀਂ ਤੇਲ ਵਾਲਾ ਖਾਣਾ, ਉਹ ਵੀ ਹੋ ਜਾਊਗਾ। ਤੁਸੀਂ ਕਹਿ ਦੋਗੇ ਦੇਸੀ ਘਿਓ ਵਾਲਾ ਖਾਣਾ ਤਾਂ ਉਹ ਵੀ ਹੋ ਜੂ, ਕੋਈ ਚੱਕਰ ਨਹੀਂ। ਬਾਕੀ ਵੀਰੇ ਪਰੌਂਠੇ ਇਹਨਾਂ ਦੇ ਦੇਸੀ ਘਿਓ ਵਾਲੇ ਬੜੇ ਮਸ਼ਹੂਰ ਨੇ, ਇੱਕ ਵਾਰੀ ਆਇਓ ਤੇ ਟਰਾਈ ਜ਼ਰੂਰ ਕਰੋ ਜਿੰਨੇ ਵੀ ਦੇਖ ਰਿਹਾ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਸੰਗਰੂਰ 'ਚ ਜਿੰਨੇ ਵੀ ਹੈਗੇ ਨੇ, ਪ੍ਰਾਈਸ ਵਗੈਰਾ ਤਾਂ ਠੀਕ ਹੋਣਗੇ ਜੀ?
ਹਾਂਜੀ, ਹਾਂ ਹਾਂ, ਪ੍ਰਾਈਸ ਪਰਾਂਠਾ, ਹਾਂ, ਪਰਾਂਠਾ ਹਰੇਕ ਤਰ੍ਹਾਂ ਦਾ।
ਇਹਦੇ ਵਾਂਗੂ ਹੀ ਹੋਣਗੇ ਨਾ?
ਮੂਲੀ ਵਾਲਾ ਵੀ ਮਿਲ ਜੂ, ਮਿਕਸ ਵੀ ਮਿਲ ਜੂ, ਪਨੀਰ ਪਰਾਂਠਾ ਵੀ ਮਿਲ ਜਾਂਦਾ।
ਠੀਕ ਹੈ। ਲਓ ਜੀ, 99 ਰੁਪਏ ਦੇ ਵਿੱਚ ਥਾਲੀ ਆ, ਆਹ 120 ਰੁਪਏ ਦੀ। ਇਹਦੇ ਨਾਲ ਬਾਕੀ ਮੀਲਸ ਦਾ ਵੀ ਬਹੁਤ ਘੱਟ ਰੇਟ ਹੈ। ਆਪਣੇ ਨਾਲ ਨਾ ਦੋ ਚਾਰ ਕਸਟਮਰ ਹੋਰ ਬੈਠੇ ਨੇ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ। ਤੇ ਮਾੜਾ ਜਿਹਾ ਇੱਕ ਵਾਰੀ ਚਾ ਬਾਈ ਨਾਲ ਰਿਵਿਊ ਲੈ ਲਈਏ, ਪਹਿਲਾਂ ਬਾਈ ਨਹੀਂ ਕਰਤਾ ਕਹਿੰਦਾ। ਤੇ ਵੀਰੇ ਆਪਾਂ ਕਿੱਥੋਂ ਆ?
ਮੈਂ ਲੋਕਲ ਸੰਗਰੂਰ ਤੋਂ ਹੀ।
ਲੋਕਲ ਸੰਗਰੂਰ ਤੋਂ ਆ। ਕਿੰਨੇ ਕੁ ਵਾਰ ਆਏ ਉਰੇ?
ਅਸੀਂ ਤਕਰੀਬਨ ਸ਼ਾਮ ਨੂੰ ਤਾਂ ਡੇਲੀ ਆ ਰਹੇ ਹਾਂ ਤੇ ਨਹੀਂ, ਦੇਖੋ ਖਾਣਾ ਬਹੁਤ ਵਧੀਆ ਜੀ।
ਪਰੌਂਠੇ ਜ਼ਿਆਦਾ ਪਸੰਦ ਆ ਗਏ ਲੱਗਦਾ।
ਹਾਂ। ਕਿਉਂਕਿ ਦੇਖੋ ਮੇਨ ਖਾਣੇ ਦਾ ਹੁੰਦਾ, ਜਿਵੇਂ ਚਲੋ ਅਸੀਂ ਆਫਿਸ ਵਰਕ ਕਰਕੇ ਥੋੜਾ ਮੋਟਾ ਲੇਟ ਅੱਗੇ ਪਿੱਛੇ ਚੱਲ ਰਹੇ ਹਾਂ, ਤਾਂ ਅਸੀਂ ਸ਼ਾਮ ਨੂੰ ਲੇਟ ਤੱਕ ਵੀ ਖਾਣਾ ਖਾ ਕੇ ਗਏ ਹਾਂ, ਤਾਂ ਜੋ ਘਰ ਦਾ ਸਵਾਦ ਹੁੰਦਾ ਖਾਣੇ ਦਾ ਮੇਨ ਵੀ ਉਹ ਖਾਣੇ ਦਾ ਸਵਾਦ ਸਾਨੂੰ ਉਰੇ ਮਿਲਿਆ।
ਮੈਂ ਤੁਹਾਨੂੰ ਸ਼ੁਰੂ 'ਚ ਤਾਂ ਹੀ ਕਿਹਾ, ਉਹ ਮੈਂ ਤੁਹਾਨੂੰ ਫੂਡ ਵੀ ਦਿਖਾਇਆ ਹੈ ਵੀ ਆਪਾਂ ਵੀਰੇ ਐ ਲਾ ਲਓ ਵੀ ਜਿਹੜਾ ਬੰਦਾ ਜੌਬ ਕਰਦਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਡਾ ਆਫਿਸ ਆ ਉਰੇ, ਆਪਾਂ ਜਿਹੜੇ ਵਿਚਾਰੇ ਦੂਰੋਂ ਵੀ ਆਏ ਹੋਏ ਨੇ ਹਨਾ, ਉਹ ਕਈ ਵਾਰ ਤਰਸ ਜਾਂਦੇ ਨੇ ਕਿ ਯਾਰ ਘਰ ਦਾ ਖਾਣਾ ਕਿਵੇਂ ਖਾਈਏ ਹਨਾ, ਤਾਂ ਆਪਾਂ ਵੀ ਉਰੇ ਵਿਜ਼ਿਟ ਕਰ ਸਕਦੇ ਹਾਂ ਹਨਾ।
ਹਾਂ, ਦੇਖੋ ਉਰੇ ਵਿਜ਼ਿਟ ਕਰ ਸਕਦੇ ਹੋ, ਤੁਹਾਨੂੰ ਘਰ ਦਾ ਖਾਣਾ ਖਾ ਲਿਆ, ਜੇ ਤੁਸੀਂ ਉਰੇ ਖਾ ਲਿਆ ਤੁਹਾਨੂੰ ਫਰਕ ਨਹੀਂ ਲੱਗਣਾ, ਕਿਉਂਕਿ ਇਹ ਦੇਸੀ ਘਿਓ 'ਚ ਵਧੀਆ ਖਾਣਾ ਬਣਾਉਂਦੇ ਨੇ ਜੀ, ਤੁਹਾਨੂੰ ਰਿਕੁਆਇਰਮੈਂਟ ਆ ਤੁਸੀਂ ਦੱਸ ਸਕਦੇ ਹੋ। ਤਾਂ ਉਹ ਚੀਜ਼ਾਂ 'ਚ ਬੜੀ ਅਸੀਂ ਸੰਤੁਸ਼ਟੀ ਹੋਈ ਹੈ ਸਾਨੂੰ ਖਾਣ ਨੂੰ, ਕਿਉਂਕਿ ਮੈਂ ਵੀ ਖਾਂਦਾ ਰਿਹਾ, ਅੰਕਲ ਵੀ ਖਾਂਦੇ ਰਹੇ ਨੇ, ਸਾਡੇ ਨਾਲ ਜੋਸ਼ੀ ਵੀਰਾ ਵੀ ਸਾਡੇ ਨਾਲ ਖਾਂਦੇ ਰਹੇ ਨੇ, ਤਾਂ ਸਾਨੂੰ ਬਹੁਤ ਵਧੀਆ ਸੰਤੁਸ਼ਟੀ ਹੋਈ ਆ ਵੀ ਚਲੋ ਇੱਕ ਲੋਕਲ ਸੰਗਰੂਰ ਦੇ ਵਿੱਚ ਖਾਣਾ ਪ੍ਰਤੀ ਘਰ ਦਾ ਖਾਣੇ ਦਾ ਮਹਿਸੂਸ ਹੋਣਾ ਤੇ ਖਾਧਾ ਜਾਵੇ, ਜਦੋਂ ਤੁਹਾਨੂੰ ਸਵਾਦ ਆਵੇ ਤਾਂ ਵਾਕਈ ਆਨੰਦ ਹੁੰਦਾ ਇਹ ਚੀਜ਼ ਦਾ। ਦੇਖੋ ਖਾਣੇ ਪਿੱਛੇ ਦੁਨੀਆ ਫਿਰਦੀ ਆ ਖਾਣ ਦੇ, ਤੇ ਜੇ ਤੁਹਾਨੂੰ ਖਾਣਾ ਵੀ ਸਵਾਦ ਨਾ ਆਇਆ ਕਿਸੇ ਹੋਟਲ ਤੇ ਬਹਿ ਕੇ, ਫਿਰ ਫਾਇਦਾ ਕੀ? ਤੇ ਉਹ ਹੋਟਲ ਵੱਡਾ ਛੋਟੇ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਪਰ ਤੁਹਾਨੂੰ ਖਾਣਾ ਬਹੁਤ ਵਧੀਆ ਮਿਲੇ ਔਰ ਪੈਸੇ ਵੀ ਬਹੁਤ ਜਾਇਜ਼ ਲੈਂਦੇ ਆ, ਇਹ ਨਹੀਂ ਹੈਗਾ। ਤੇ ਬਹੁਤ ਵਧੀਆ, ਅਸੀਂ ਵਧੀਆ ਰਿਵਿਊ ਦੇਵਾਂਗੇ ਕਿ ਬਹੁਤ ਵਧੀਆ ਖਾਣਾ ਬਣਾਉਂਦੇ ਨੇ।
ਇੱਕ ਉਹ ਕਹਾਵਤ ਸੱਚ ਹੋ ਗਈ
ਕਿ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਆ ਕੇ ਖਾ ਕੇ ਦੇਖੋ।
ਠੀਕ ਹੈ। ਹਾਂਜੀ। ਲਓ ਜੀ, ਬਾਕੀ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ। ਬਾਈ ਹੋਰ ਆਪ ਮਿਹਨਤ ਕਰ ਰਹੇ ਨੇ, ਸਭ ਤੋਂ ਵੱਡੀ ਗੱਲ ਇਹ ਹੈ। ਤੇ ਬਾਈ ਵਿਜ਼ਿਟ ਕਰ ਲਿਓ ਜਿਹੜੇ ਲੋਕਲ ਸੰਗਰੂਰ ਦੇ ਨੇ ਖਾਸ ਕਰ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਤਰ੍ਹਾਂ ਤੁਸੀਂ ਆਰਡਰ ਕਰਨਾ ਹੈ। ਤੇ ਬਾਈ ਜੀ ਤੁਸੀਂ ਦੱਸ ਦੋਗੇ ਮਾੜਾ ਮੋਟਾ ਥੋੜਾ ਜਿਹਾ ਕੁਛ?
ਬਈ ਮੈਂ ਤਾਂ ਅੱਜ ਤੜਕੇ 13 ਪਰੌਂਠਿਆਂ ਦਾ ਆਰਡਰ ਦਿੱਤਾ ਸੀਗਾ। ਉਹ ਵੀ ਸਾਡੇ ਰਿਸ਼ਤੇਦਾਰ ਆਏ, ਉਹਨਾਂ ਨੂੰ ਪਹਿਲਾਂ ਖਾਧੇ ਹੋਣੇ, ਕਹਿੰਦੇ ਜੀ ਮੰਗਾ ਕੇ ਉੱਥੋਂ ਦਿਓ। ਅਗਲੇ ਨੂੰ ਪਸੰਦ ਆਏ। ਆਪਾਂ ਬਾਈ ਨੂੰ ਕਿਹਾ, ਬਾਈ ਨੇ ਪੈਕ ਕਰਕੇ ਤੋਰ ਤੇ, ਅੱਜ ਫੇਰ ਖੁਸ਼ ਹੋ ਕੇ ਗਏ ਨੇਗੇ।
ਗੱਲ ਰਿਸ਼ਤੇਦਾਰੀ ਤੱਕ ਪਹੁੰਚ ਗਈ। ਹੁਣ ਸਕਰੀਨ ਤੇ ਨੰਬਰ, ਐਡਰੈਸ ਦੋਨੋਂ ਚੱਲ ਰਿਹਾ, ਕਰ ਲਿਓ ਜੀ ਕੰਟੈਕਟ, ਬਾਕੀ ਵਿਜ਼ਿਟ ਕਰ ਲਿਓ ਜੀ।